ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਫੇਰ ਕੋਈ ਅੱਜ ਨਵੀਆਂ ਗੱਲਾਂ ਬਾਤਾਂ। ਪਹਿਲਾਂ ਤਾਂ ਅਸੀਂ ਨਵੇਂ ਸਾਲ ਦੀਆਂ ਪੂਰੇ ਲੋਕਾਂ ਨੂੰ ਮੁਬਾਰਕਾਂ ਦਿੰਦੇ ਹਾਂ ਤੇ ਕੁਝ ਲੋਕਾਂ ਨੂੰ ਸਵਾਲ ਵੀ ਕਰਦੇ ਹਾਂ ਨਵੇਂ ਸਾਲ ਨੂੰ ਲੈ ਕੇ। ਅਸੀਂ ਸਵਾਲ ਕਿਹੜੇ ਕਰਦੇ ਹਾਂ? ਵੀ ਮੈਂ ਜੋ ਆਪਣੀ ਜ਼ਿੰਦਗੀ ਦੇ ਵਿੱਚ ਅਨੁਭਵ ਕੀਤਾ ਹੈ ਲੋਕਾਂ ਦੇ ਬਾਰੇ, ਲੋਕਾਂ ਤੇ, ਜਿਵੇਂ ਲੋਕਾਂ ਤੇ ਰਿਸਰਚ ਕੀਤਾ, ਜਿਵੇਂ ਆਪਾਂ ਕਿਸੇ ਚੀਜ਼ ਤੇ ਰਿਸਰਚ ਕਰਦੇ ਹਾਂ ਵੀ ਜਦੋਂ ਵੀ ਕੋਈ ਨਵਾਂ ਸਾਲ ਚੜ੍ਹਦਾ ਹੈ ਤੇ 12 ਵਜੇ ਤੋਂ ਬਾਅਦ ਲੋਕ ਇੱਕ ਦੂਜੇ ਨੂੰ ਵਧਾਈਆਂ ਦੇਣ ਲੱਗ ਜਾਂਦੇ ਆ। ਤਾਂ ਫੇਸਬੁੱਕ ਦੇ ਉੱਤੇ ਚਾਰ ਅੱਖਰ ਲਿਖੇ, ਆਪਦੇ ਸੱਜਣਾ, ਦੋਸਤਾਂ, ਮਿੱਤਰਾਂ ਨੂੰ ਮੁਬਾਰਕਾਂ ਦੇ ਦਿੱਤੀਆਂ ਜਾਂ ਵਧਾਈਆਂ ਦੇ ਦਿੱਤੀਆਂ। ਕੀ ਇਹਦੇ ਨਾਲ ਨਵੇਂ ਸਾਲ ਦੇ ਵਿੱਚ ਕੁਝ ਫਰਕ ਪੈ ਜਾਊਗਾ? ਨਹੀਂ ਪੈਣਾ। ਸਕੂਲਾਂ ਵਿੱਚ ਬਹੁਤ ਕੁਝ ਲਿਖਿਆ ਪਿਆ ਹੈ, ਕੰਧਾਂ ਉੱਤੇ ਬਹੁਤ ਕੁਝ ਲਿਖਿਆ ਪਿਆ, ਲਿਖਣ ਨਾਲ ਸਾਡਾ ਕੋਈ ਨਵੇਂ ਸਾਲ ਦੇ ਵਿੱਚ ਫਰਕ ਪਊਗਾ? ਨਹੀਂ ਪੈਣਾ। ਜਦੋਂ ਤੱਕ ਹਰ ਇੱਕ ਇਨਸਾਨ ਇਹ ਸੋਚ ਕੇ ਚੱਲੂਗਾ ਵੀ ਨਵੇਂ ਸਾਲ ਨੂੰ ਵਧੀਆ ਕਿਵੇਂ ਬਣਾਉਣਾ ਹੈ, ਕੋਈ ਠੱਗੀ, ਬੇਈਮਾਨੀ, ਰਿਸ਼ਵਤਖੋਰੀ, ਭ੍ਰਿਸ਼ਟਾਚਾਰ, ਵੀ ਅਸੀਂ ਨਵੇਂ ਸਾਲ ਦੇ ਵਿੱਚ ਆਹ ਚੀਜ਼ ਆ ਕੇ ਛੱਡ ਦੇਣੀ ਹੈ। ਜਿਵੇਂ ਮੰਨ ਕੇ ਚੱਲੋ ਕੋਈ ਦੀਵਾਲੀ ਦੇ ਟਾਈਮ ਤੇ ਆਫਰ ਲੱਗਦੇ ਆ ਚੀਜ਼ਾਂ ਦੇ, ਤੁਸੀਂ ਪੁਰਾਣੀਆਂ ਚੀਜ਼ਾਂ ਵੇਚ ਦਿੰਦੇ ਆ, ਨਵੀਆਂ ਚੀਜ਼ਾਂ ਲੈ ਲੈਂਦੇ ਆ। ਇਸੇ ਤਰ੍ਹਾਂ ਸਾਨੂੰ ਸੋਚ ਬਿਹਤਰ ਬਣਾਉਣੀ ਪੈਣੀ ਹੈ, ਸਾਨੂੰ ਸਾਡੇ ਵਿਚਾਰ ਬਿਹਤਰ ਬਣਾਉਣੇ ਪੈਣੇ ਆ ਵੀ ਕਿਹੜੀ ਚੀਜ਼ ਅਸੀਂ ਛੱਡਣੀ ਹੈ ਤੇ ਕਿਹੜੀ ਆਪਣੇ ਪ੍ਰਵੇਸ਼ ਕਰਨੀ ਹੈ। ਜਿਵੇਂ ਘਰ ਦੇ ਵਿੱਚ ਤੁਸੀਂ ਨਵੀਂ ਚੀਜ਼ ਲਿਆਉਂਦੇ ਆ, ਪੁਰਾਣੀ ਚੀਜ਼ ਵੇਚ ਦਿੰਦੇ ਆ। ਇਸੇ ਤਰ੍ਹਾਂ ਨਵੇਂ ਸਾਲ ਨੂੰ ਵਧੀਆ ਬਣਾਉਣ ਵਾਸਤੇ ਜਾਣੀ ਕਿ ਜੋ ਵੀ ਬੰਦੇ ਦੇ ਵਿੱਚ ਔਗਣ ਹੈ, ਉਹਨੂੰ ਛੱਡਣੇ ਚਾਹੀਦੇ ਆ, ਕੁਝ ਵਾਤਾਵਰਨ ਨੂੰ ਦੇਣਾ ਚਾਹੀਦਾ ਹੈ, ਜਾਣੀ ਕਿ ਕੋਈ ਚੰਗੇ ਕੰਮ ਦੀ ਸ਼ੁਰੂਆਤ ਜਾਂ ਚੰਗੇ ਸਿਰਜਣਾ ਹੋਣੀ ਚਾਹੀਦੀ ਹੈ, ਫੇਰ ਹੀ ਆਉਣ ਵਾਲਾ ਸਾਲ ਵਧੀਆ ਬਣੂਗਾ। ਪਰ ਜੋ ਮੈਂ ਪਿਛਲੇ ਲੰਮੇ ਸਮੇਂ ਤੋਂ ਦੇਖ ਰਿਹਾ, ਸਾਡੇ ਲੀਡਰ ਵੀ ਵਧਾਈਆਂ ਤੱਕ ਸੀਮਿਤ ਹੋ ਗਏ ਤੇ ਸਾਡੇ ਲੋਕ ਵੀ। 2-4% ਲੋਕ ਆ ਜਿਹੜੇ ਨਵੇਂ ਸਾਲ ਵਾਲੇ ਦਿਨ ਵਧੀਆ ਕੰਮ ਕਰਦੇ ਆ, ਨਵੇਂ ਸਾਲ ਦੀ ਵਧੀਆ ਕੰਮਾਂ ਦੇ ਨਾਲ ਸ਼ੁਰੂਆਤ ਕਰਦੇ ਆ, ਪਰ ਕਿਸੇ ਨੇ ਮਤਲਬ ਵੀ ਸਾਰੇ ਲੋਕਾਂ ਨੇ ਕੱਲੀਆਂ ਵਧਾਈਆਂ ਤੱਕ ਸੀਮਿਤ ਹੋ ਕੇ ਬੈਠ ਗਏ ਵੀ ਚੱਲ ਤੜਕੇ ਉੱਠੋ, ਵਧਾਈਆਂ ਦੇ ਦਿਓ, ਨਵੇਂ ਸਾਲ ਦੀਆਂ ਮੁਬਾਰਕਾਂ ਦੇ ਦਿਓ। ਮੁਬਾਰਕਾਂ ਦੇ ਨਾਲ ਗੱਲ ਨਹੀਂ ਬਣਨੀ। ਵੀ ਨਵਾਂ ਸਾਲ ਨੂੰ ਵਧੀਆ ਬਣਾਉਣ ਵਾਸਤੇ, ਨਵੇਂ ਸਾਲ ਦੇ ਵਿੱਚ ਚੰਗੀ ਜ਼ਿੰਦਗੀ ਜਿਉਣ ਵਾਸਤੇ ਜਿਹੜਾ ਸਾਡੇ ਦੇਸ਼ ਲਈ ਹਾਨੀਕਾਰਕ ਕੰਮ ਹੈ ਜਾਂ ਸਾਡੇ ਲਈ ਹਾਨੀਕਾਰਕ ਹੈ, ਸਾਡੇ ਵਾਤਾਵਰਨ ਦੇ ਲਈ ਹਾਨੀਕਾਰਕ ਹੈ, ਚਾਹੇ ਉਹ ਕੂੜੇ ਕਰਕਟ ਦੀ ਸਮੱਸਿਆ, ਉਹਨੂੰ ਬਿਹਤਰ ਕਿਵੇਂ ਬਣਾਉਣਾ ਹੈ, ਨਵੇਂ ਸਾਲ ਦੇ ਵਿੱਚ ਕਿਹੜੇ ਚੰਗੇ ਕੰਮ ਹੈ ਜਿਹਨੂੰ ਅਸੀਂ ਚੰਗਾ ਬਣਾਉਣਾ ਹੈ, ਫੇਰ ਹੀ ਸਾਲ ਚੰਗਾ ਬਣੂਗਾ ਨਾ, ਫੇਰ ਹੀ ਸਾਡੀ ਜ਼ਿੰਦਗੀ ਚੰਗੀ ਬਣੂਗੀ। ਪਰ ਅਸੀਂ ਕੱਲੀਆਂ ਵਧਾਈਆਂ ਤੱਕ ਸੀਮਤ ਰਹਿ ਗਏ। ਤੜਕੇ ਉੱਠਦੇ ਆ ਰਜਾਈ ਵਿੱਚ, ਕਈ ਤਾਂ ਰਜਾਈ ਚੋਂ ਵੀ ਨਹੀਂ ਉੱਠਦੇ, ਕੱਲੇ ਰਜਾਈ ਵਿੱਚ ਉੱਠ ਕੇ ਤੇ ਮੁਬਾਰਕਾਂ ਲਿਖਤੀਆਂ। ਕੀ ਰਜਾਈ ਵਿੱਚ ਬਹਿ ਕੇ ਮੁਬਾਰਕਾਂ ਲਿਖਣ ਦੇ ਨਾਲ ਦੇਸ਼ ਜਾਂ ਸਾਲ ਵਧੀਆ ਬਣ ਜੂਗਾ? ਸਾਲ ਨੂੰ ਵਧੀਆ ਬਣਾਉਣ ਵਾਸਤੇ ਤੁਹਾਨੂੰ ਚੰਗੇ ਕੰਮ ਕਰਨੇ ਪੈਣੇ ਆ, ਵਾਤਾਵਰਨ ਨੂੰ ਕੁਝ ਦੇਣਾ ਪੈਣਾ ਹੈ, ਆਉਣ ਵਾਲੀਆਂ ਪੀੜ੍ਹੀਆਂ ਨੂੰ ਕੁਝ ਦੇਣਾ ਪੈਣਾ ਹੈ। ਤੇ ਸਾਡੀਆਂ ਸਰਕਾਰਾਂ ਨੂੰ ਵੀ ਅਪੀਲ ਹੈ ਵੀ ਨਵੇਂ ਸਾਲ ਦੇ ਵਿੱਚ ਕੋਈ ਨਵੇਂ ਕਾਨੂੰਨ ਜਿਹੜੇ ਦੇਸ਼ ਦੇ ਭਲੇ ਵਾਸਤੇ ਹੋਣ, ਆਉਣ ਵਾਲੀਆਂ ਪੀੜ੍ਹੀਆਂ ਦੇ ਭਲੇ ਵਾਸਤੇ ਹੋਣ, ਕੂੜੇ ਕਰਕਟ ਨੂੰ ਲੈ ਕੇ, ਚਾਹੇ ਉਹ ਵਾਤਾਵਰਨ ਨੂੰ ਲੈ ਕੇ, ਜਾਣੀ ਕਿ ਕੋਈ ਸਖਤ ਕਾਨੂੰਨ ਬਣਨੇ ਚਾਹੀਦੇ ਆ, ਜਿਸ ਦੇ ਨਾਲ ਆਉਣ ਵਾਲੇ ਸਾਲ ਬਿਹਤਰ ਬਣ ਸਕਦੇ ਆ, ਆਉਣ ਵਾਲੇ ਸਾਲ ਲੋਕਾਂ ਦੇ ਲਈ।
ਲਾਹੇਵੰਦ ਬਣ ਸਕਦੇ ਆ, ਫੇਰ ਹੀ ਮਤਲਬ ਕਿ ਅਸੀਂ ਨਵੇਂ ਸਾਲਾਂ ਦੀ ਸਿਰਜਣਾ ਵਧੀਆ ਕਰ ਸਕਦੇ ਹਾਂ ਜੇ ਇਨਸਾਨ ਵਧੀਆ ਬਣਨਗੇ। ਤੋ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਮੈਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਇਹ ਸੀ ਨਵੇਂ ਸਾਲ ਤੇ ਸਾਡੇ ਲੋਕਾਂ ਨੂੰ ਸਵਾਲ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।